ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਂ ਨਿਰਮਲ ਕੌਰ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ ਵੀਰੇ।
ਭੈਣ, ਠੀਕ ਹੈ ਜੀ। ਅੱਜ ਕਿੰਨੀਆਂ ਮੱਝਾਂ ਜੀ ਆਪਣੇ ਕੋਲ?
ਆਪਣੇ ਕੋਲ ਛੇ ਮੱਝਾਂ ਵੀਰੇ, ਇੱਕ ਗਾਈ ਹੈ।
ਠੀਕ ਹੈ ਜੀ। ਆ ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਸਾਰੇ ਦਸ ਲੀਟਰ ਦੁੱਧ ਹੈ ਜੀ, ਡੇਢ ਮਹੀਨੇ ਦੀ ਗੱਭਣ ਹੈ, ਮਗਰ ਇਹ ਕੱਟ।
ਹਾਂਜੀ, ਠੀਕ ਹੈ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਏ ਦਾ ਰੇਟ ਹੈ।
ਠੀਕ ਹੈ ਜੀ। ਦੂਜੀ ਦਾ ਜੀ?
ਦੂਜੀ ਸੱਤ ਮਹੀਨਿਆਂ ਦੀ ਗੱਭਣ ਹੈ ਜੀ, ਦੁੱਧ ਹੋਣੀ ਛੱਡੀ ਹੈ, ਪੈਂਹਠ ਹਜ਼ਾਰ ਇਹਦਾ ਰੇਟ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਤੀਜੀ ਦਾ ਜੀ?
ਤੀਜੀ ਦਾ ਇੱਕ ਲੱਖ ਰੇਟ ਹੈ ਜੀ, ਇੱਕ ਮਹੀਨਾ ਸੂਣ ਦਾ ਰਹਿੰਦਾ ਹੈ।
ਠੀਕ ਹੈ ਜੀ। ਚੌਥੀ ਦਾ ਜੀ?
ਇਹਦੇ ਦਸ ਦਿਨ ਸੂਣ ਦੇ ਰਹਿੰਦੇ ਨੇ ਜੀ, ਤੀਜੇ ਸੂਏ ਝੋਟੀ ਸੂੰਦੀ ਹੈ, ਇੱਕ ਲੱਖ ਵੀਹ ਹਜ਼ਾਰ ਰੇਟ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਮਹੀਨਾ ਰਹਿੰਦਾ ਜੀ, ਵੀਹ ਦਿਨ ਮਹੀਨਾ ਲੈ ਜੂਗੀ ਬਸ।
ਹਾਂਜੀ, ਠੀਕ ਹੈ ਜੀ।
ਤੇ ਇਹ ਦੇਵਾਂਗੇ ਆਪਾਂ ਇੱਕ ਵੀਹ ਦੀ।
ਠੀਕ ਹੈ ਜੀ।
ਇਹ ਦੇਵਾਂਗੇ ਆਪਾਂ ਇੱਕ ਤੀਹ ਦੀ, ਸੱਤ ਮਹੀਨਿਆਂ ਦੀ ਗੱਭਣ ਹੈ ਜੀ ਹਜੇ।
ਠੀਕ ਹੈ ਜੀ। ਲੋ ਭਰਾ, ਭੈਣ ਦੀ ਆਪਾਂ ਵੱਡੀ ਵੀਡੀਓ ਬਣਾਈ ਆ ਮੱਝਾਂ ਦੀ, ਠੀਕ ਹੈ ਜੀ। ਤੁਸੀਂ ਜੇ ਚੈੱਕ ਕਰ ਸਕਦੇ ਹੋ। ਬਾਕੀ ਆ ਸ਼ਾਰਟ ਵੀਡੀਓ ਆ, ਠੀਕ ਹੈ ਜੀ। ਤੇ ਜਿਸ ਕਿਸੇ ਨੂੰ ਵੀ ਫਿੱਟ ਆਈ ਮੱਝ ਭੈਣ।